ਸ਼ਹਿਰ ਅੰਦਰ ਨਜਾਇਜ਼ ਉਸਾਰੀਆਂ ਹੁੰਦੀਆਂ ਨੇ, ਕਬਜ਼ੇ ਹੁੰਦੇ ਆ, ਤਾਂ ਉਸ ਵੇਲੇ ਸਥਾਨਕ ਅਧਿਕਾਰੀ ਕਿੱਥੇ ਹੁੰਦੇ ਆ, ਕਿੱਥੇ ਸੋ ਰਹੇ ਹੁੰਦੇ ਆ, ਫੀਲਡ ਕਿੱਥੇ ਵਿਚਰ ਰਹੇ ਹੁੰਦੇ ਆ? ਕਿ ਘੱਟੋ ਘੱਟ ਚਾਰ ਛੇ ਮਹੀਨੇ ਤੋਂ ਇਸ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ ਤੇ ਉਸ ਵੇਲੇ ਨਗਰ ਕੌਂਸਲ ਦੇ ਅਧਿਕਾਰੀ ਜਾਂ ਈਓ ਸਾਹਿਬ ਜਾਂ ਹੋਰ ਅਧਿਕਾਰੀ ਕਿੱਥੇ ਸੋ ਰਹੇ ਸਨ ਜਦੋਂ ਇਹ ਬਿਲਡਿੰਗ ਦੀ ਉਸਾਰੀ ਹੋ ਰਹੀ ਸੀ?
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਨੂੰਨ ਦੀ ਉਲੰਘਣਾ, ਸਿਰਫ ਮੇਰੇ ਬਿਮਾਰ ਹੋਣ ਕਰਕੇ, ਮੈਨੂੰ ਨਾ ਪਤਾ ਹੋਣ ਕਰਕੇ ਇਹ ਕੰਮ ਹੋਇਆ। ਮਾਨਯੋਗ ਈਓ ਸਾਹਿਬ, ਐਮਈ ਸਾਹਿਬ, ਐਸਓ ਸਾਹਿਬ, ਇਹਨਾਂ ਸਾਨੂੰ ਪ੍ਰੋਪਰ ਢੰਗ ਨਾਲ ਗਾਈਡ ਕੀਤਾ ਹੈ ਵੀ ਫਰੰਟ ਤੇ ਇੰਨਾ ਯਾਨੀ ਤੁਸੀਂ ਆਪਣੀ ਜ਼ਮੀਨ ਦਾ ਛੱਡਣਾ ਹੈਗਾ, ਅਸੀਂ ਉਹਨਾਂ ਛੱਡਾਂਗੇ ਦਿੱਤੀ ਫੁੱਟ ਦੀ, ਅਸੀਂ ਕਾਨੂੰਨ ਦੀ ਕੋਈ ਉਲੰਘਣਾ ਨਹੀਂ।
ਉਹ ਜਿਹੜਾ ਉਹਨਾਂ ਨੇ ਬਣਾਈ ਹੋਈ ਸੀ ਬਿਲਡਿੰਗ, ਉਹ ਬਾਈਲਾ ਦੇ ਅਕੋਰਡਿੰਗ ਨਹੀਂ ਸੀ, ਤਾਂ ਕਰਕੇ ਨਕਸ਼ਾ ਪਾਸ ਸੀ ਉਹਨਾਂ ਦਾ, ਉਹਨਾਂ ਜ਼ਿਆਦਾ ਸੱਤੀ ਹੋਈ ਸੀ।
ਦਰਸ਼ਕੋ, ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਮਾਮਲੇ ਨਾਲ ਜੋੜਨ ਜਾ ਰਹੇ ਹਾਂ ਜਿਸ ਨੂੰ ਲੈ ਕੇ DORAHA ਦੇ ਅੰਦਰ ਨਜਾਇਜ਼ ਉਸਾਰੀਆਂ ਦਾ ਮਾਮਲਾ ਉਹ ਗਰਮਾਉਂਦਾ ਦਿਖ ਰਿਹਾ ਹੈ। ਅਹ ਸਵਾਲ ਪੈਦਾ ਹੁੰਦਾ, ਅਹ ਡਾਇਰੈਕਟਰ ਮਾਨਯੋਗ ਲੋਕਲ ਬਾਡੀ ਪੰਜਾਬ ਔਰ ਹੋਰ ਅਧਿਕਾਰੀਆਂ ਦੇ ਧਿਆਨ 'ਚ ਗੱਲ ਲੈਣੀ ਚਾਹੁੰਦੇ ਹਾਂ ਕਿ ਜਦੋਂ ਸ਼ਹਿਰ ਅੰਦਰ ਨਜਾਇਜ਼ ਉਸਾਰੀਆਂ ਹੁੰਦੀਆਂ ਨੇ, ਕਬਜ਼ੇ ਹੁੰਦੇ ਆ, ਤਾਂ ਉਸ ਵੇਲੇ ਸਥਾਨਕ ਅਧਿਕਾਰੀ ਕਿੱਥੇ ਹੁੰਦੇ ਆ, ਕਿੱਥੇ ਸੋ ਰਹੇ ਹੁੰਦੇ ਆ, ਫੀਲਡ ਕਿੱਥੇ ਵਿਚਰ ਰਹੇ ਹੁੰਦੇ ਆ, ਜੋ ਉਹਨਾਂ ਨੂੰ ਇਹ ਨਜਾਇਜ਼ ਉਸਾਰੀਆਂ ਨਹੀਂ ਦਿੰਦੀਆਂ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਾਡੇ ਪਿਛਲੇ ਪਾਸੇ ਇੱਕ ਨਜਾਇਜ਼ ਉਸਾਰੀ ਹੋ ਰਹੀ ਹੈ। ਦਰਸ਼ਕ ਦੇਖ ਸਕਦੇ ਨੇ ਇਸ ਉਸਾਰੀ ਦਾ ਤੇਤੀ ਫੁੱਟ ਦਾ ਮਾਮਲਾ ਜੋ ਉਹ ਪੂਰੇ ਸ਼ਹਿਰ ਦੇ ਅੰਦਰ ਦੋ ਦੁਕਾਨਾਂ ਨੇ, ਨੈਸ਼ਨਲ ਹਾਈਵੇ ਦੇ ਉੱਪਰ ਜੋ ਮਾਰਕੀਟ ਬਣੀ ਹੈ ਉਹ ਤੇਤੀ ਫੁੱਟ ਜਗ੍ਹਾ ਛੱਡ ਕੇ ਹੀ ਬਣਨੀ ਚਾਹੀਦੀ ਹੈ। ਕੁਛ ਉਸਾਰੀਆਂ ਉਸ ਨਿਯਮਾਂ ਅਧੀਨ ਹੋਈਆਂ ਨੇ ਔਰ ਕੁਛ ਉਸਾਰੀਆਂ ਉਹ ਨਿਯਮਾਂ ਨੂੰ ਟਿਕ- ਅਹ ਛਿੱਕੇ ਟੰਗ ਕੇ ਕੀਤੀਆਂ ਜਾ ਰਹੀਆਂ ਨੇ ਔਰ ਇਹ ਉਸਾਰੀ ਵੀ ਇਹ ਇਹ- ਇਸੇ ਕੜੀ ਦਾ ਇੱਕ ਪਹਿਲੂ ਹੈ ਜਿਸ ਨੂੰ ਲੈ ਕੇ ਕੱਲ੍ਹ ਨਗਰ ਕੌਂਸਲ DORAHA ਵੱਲੋਂ ਪੀਲਾ ਪੰਜਾ ਦੇ ਵਿੱਚ ਚਲਾਇਆ ਗਿਆ। ਇਸ ਨੂੰ ਢਾਉਣ ਦੇ ਲਈ ਅ, ਅਧਿਕਾਰੀ ਪੁੱਜੇ ਨੇ। ਅ, ਦਰਸ਼ਕੋ, ਦੱਸ ਦਈਏ ਖਾਸ ਕਰਕੇ ਕਿ ਘੱਟੋ ਘੱਟ ਚਾਰ ਛੇ ਮਹੀਨੇ ਤੋਂ ਇਸ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ। ਅ, ਸਵਾਲ ਪੈਦਾ ਹੁੰਦਾ ਹੈ, ਸੋਚਣ ਵਾਲੀ ਗੱਲ ਪੈਦਾ ਹੁੰਦੀ ਹੈ ਕਿ ਉਸ ਵੇਲੇ ਨਗਰ ਕੌਂਸਲ ਦੇ ਅਧਿਕਾਰੀ ਐਸਓ, ਐਮਈ ਜਾਂ ਈਓ ਸਾਹਿਬ ਜਾਂ ਹੋਰ ਅਧਿਕਾਰੀ ਕਿੱਥੇ ਸੋ ਰਹੇ ਸਨ ਜਦੋਂ ਇਹ ਬਿਲਡਿੰਗ ਦੀ ਉਸਾਰੀ ਹੋ ਰਹੀ ਸੀ? ਔਰ ਉਸਾਰੀ ਹੋਣ ਦੇ ਨਾਲ ਉਪਰੰਤ ਇਹਨੂੰ ਢਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। ਇਹਦਾ ਕੀ ਕਾਰਨ ਹੈ? ਕੀ ਅਧਿਕਾਰੀ ਫੀਲਡ 'ਚ ਨਹੀਂ ਗੁਜ਼ਰਦੇ, ਫੀਲਡ 'ਚ ਨਹੀਂ ਰਹਿੰਦੇ, ਜੋ ਦੇਖ ਸਕਦੇ ਹੋਣ ਕਿ ਇਹ ਜੋ ਉਸਾਰੀਆਂ ਨੇ ਨਜਾਇਜ਼ ਹੋ ਰਹੀਆਂ ਨੇ? ਕਿਉਂਕਿ ਉਸ ਕੰਮ ਨੂੰ ਪਹਿਲਾਂ ਹੀ ਰੋਕਿਆ ਜਾ ਸਕਦਾ, ਜਿਸ ਨਾਲ ਲੋਕਾਂ ਦਾ ਜੋ ਪੂੰਜੀ ਹੈ ਉਹਦਾ ਬਚਾਅ ਹੋ ਸਕਦਾ ਹੈ ਔਰ ਸਰਕਾਰੀ ਤੰਤਰ ਹੈ ਉਹਦਾ ਸਮਾਂ ਬਰਬਾਦ ਹੋਣ ਤੋਂ ਬਚ ਸਕਦਾ ਹੈ। ਕੱਲ੍ਹ ਇਹਨਾਂ ਵੱਲੋਂ ਇਸ ਉਸਾਰੀ ਢਾਉਣ ਵਾਸਤੇ ਕੌਂਸਲ ਵੱਲੋਂ ਕਾਰਵਾਈ ਕੀਤੀ ਗਈ। ਈਓ ਸਾਹਿਬ ਤੇ ਹੋਰ ਅਮਲਾ ਫੈਲਾ ਕੇ ਇਹਨੂੰ ਢਾਉਣ ਦੇ ਲਈ ਅ, ਪੁੱਜਿਆ ਸੀ।
ਪਰੰਤੂ ਸ਼ਹਿਰ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਮਾਰਗ ਦੇ ਉੱਪਰ ਜਿਹੜੀਆਂ ਹੋਰ ਉਸਾਰੀਆਂ ਨੇ, ਉਹ ਵੀ ਤੇਤੀ ਫੁੱਟ ਸੜਕ ਨਹੀਂ ਕੀਤੀਆਂ ਗਈਆਂ, ਉਹ ਵੀ ਨਜਾਇਜ਼ ਉਸਾਰੀਆਂ ਨੇ। ਕੀ ਕੌਂਸਲ DORAHA ਜਾਂ ਡਾਇਰੈਕਟਰ ਲੋਕਲ ਬਾਡੀ ਇਹਨਾਂ ਉਸਾਰੀਆਂ ਨੂੰ ਢਾਉਣ ਵਾਸਤੇ ਕੋਈ ਲੋੜੀਂਦੇ ਕਦਮ ਚੁੱਕੇਗਾ ਜਾਂ ਇੱਕ ਦੋ ਉਸਾਰੀਆਂ ਨੂੰ ਢਾਉਣ ਤੋਂ ਬਾਅਦ ਇਹ ਮਾਮਲਾ ਠੱਪ ਹੋ ਕੇ ਰਹਿ ਜਾਵੇਗਾ? ਇਸ ਤੋਂ ਪ- ਸਵਾਲ ਪੈਦਾ ਹੁੰਦਾ ਹੈ ਕਿ ਕਿਤੇ ਦਾਲ ਹੀ ਕਾਲੀ ਤਾਂ ਨਹੀਂ ਕਿ ਬਾਕੀ ਉਸਾਰੀਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਹੈ ਔਰ ਸਿਰਫ ਇੱਕ ਹੀ ਉਸਾਰੀ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਦੇਖ ਸਕਦੇ ਹੋ, ਮਾਲਕਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਸ ਨੂੰ ਉਸਾਰੀ ਨੂੰ ਅਸੀਂ ਆਪ ਢਾਵਾਂਗੇ ਔਰ ਉਸਾਰੀ ਨੂੰ ਢਾਇਆ ਜਾ ਰਿਹਾ ਹੈ, ਮਸ਼ੀਨ ਚੱਲ ਰਹੀ ਹੈ। ਪਰੰਤੂ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਇਹ ਸਵਾਲ ਪੈਦਾ ਹੋ ਜਾਂਦਾ ਹੈ ਕਿ ਲੋਕਾਂ ਦੀ ਪੂੰਜੀ, ਸਰਕਾਰ ਦਾ ਸਮਾਂ ਬਰਬਾਦ ਕਰਨ ਦੇ ਲਈ ਅਧਿਕਾਰੀ ਕਿਉਂ ਜ਼ਿੰਮੇਵਾਰ ਨੇ? ਔਰ ਤੁਹਾਨੂੰ ਮਿਲਾਉਂਦੇ ਹਾਂ ਸ਼ਹਿਰ DORAHA ਦੇ ਈਓ ਦਾ ਕੀ ਕਹਿਣਾ ਹੈ ਔਰ ਇਹ ਜੋ ਮਾਲਕ ਨੇ ਉਸਾਰੀ ਕਰ ਰਹੇ ਨੇ, ਉਹਨਾਂ ਦਾ ਕੀ ਕਹਿਣਾ ਹੈ। ਦੇਖਦੇ ਰਹੋ।
ਮੈਂ ਤਾਂ ਸਿਰਫ ਇਸ ਗੱਲ ਕਰੂੰਗਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਾਨੂੰਨ ਦੀ ਉਲੰਘਣਾ, ਸਿਰਫ ਮੇਰੇ ਬਿਮਾਰ ਹੋਣ ਕਰਕੇ, ਜਿਹਨੂੰ ਨਾ ਪਤਾ ਹੋਣ ਕਰਕੇ ਇਹ ਕੰਮ ਹੋਇਆ। ਮਾਨਯੋਗ ਈਓ ਸਾਹਿਬ, ਐਮਈ ਸਾਹਿਬ, ਐਸਓ ਸਾਹਿਬ, ਇਹਨਾਂ ਸਾਨੂੰ ਪ੍ਰੋਪਰ ਢੰਗ ਨਾਲ ਗਾਈਡ ਕੀਤਾ ਹੈ ਔਰ ਕਿਹਾ ਹੈ ਵੀ ਫਰੰਟ ਤੇ ਇੰਨਾ ਯਾਨੀ ਤੁਸੀਂ ਆਪਣੀ ਜ਼ਮੀਨ ਦਾ ਛੱਡਣਾ ਹੈਗਾ, ਅਸੀਂ ਉਹਨਾਂ ਛੱਡਾਂਗੇ ਦਿੱਤੀ ਫੁੱਟ
ਹੂੰ ਜੀ।
ਅਸੀਂ ਕਾਨੂੰਨ ਦੀ ਕੋਈ ਉਲੰਘਣਾ ਨਹੀਂ ਕਰਾਂਗੇ
ਜੀ।
ਮੈਂ ਫਿਰ ਦੁਬਾਰਾ ਕਾਰਪੋਰੇਸ਼ਨ ਦੇ ਜਿੰਨੇ ਵੀ ਮੁਲਾਜ਼ਮ ਨੇ, ਸਾਰਿਆਂ ਦਾ ਧੰਨਵਾਦ ਕਰਦਾ।
ਜਿਹੜੇ ਬਾਕੀ ਉਸਾਰੀਆਂ ਹੋਈਆਂ ਨੇ ਇਸ ਇਸ ਤੋਂ ਇਲਾਵਾ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਤੁਸੀਂ ਔਰ ਪ੍ਰਸ਼ਾਸਨ ਨੇ ਦੇਖਣਾ, ਮੈਂ ਹੁਣ ਇਸ ਬਾਰੇ ਕੁਛ ਨਹੀਂ ਕਹਿੰਦਾ।
ਉਹ ਉਹ ਜਿਹੜਾ ਉਹਨਾਂ ਨੇ ਬਣਾਈ ਹੋਈ ਸੀ ਬਿਲਡਿੰਗ, ਉਹ ਬਾਈਲਾ ਦੇ ਅਕੋਰਡਿੰਗ ਨਹੀਂ ਸੀ, ਤਾਂ ਕਰਕੇ।
ਜੀ ਬਾਇਲਾਜ ਮੀਨ ਜਿਹਨਾਂ ਨਕਸ਼ਾ ਪਾਸ ਕਰਾਇਆ ਜਾਂ ਕੀ ਸੀ?
ਬਈ ਨਕਸ਼ਾ ਪਾਸ ਸੀ ਉਹਨਾਂ ਦਾ, ਉਹਨਾਂ ਨੇ ਜ਼ਿਆਦਾ ਸੱਤੀ ਹੋਈ ਸੀ।
ਤੇ ਉਹ ਕੰਸਟਰਕਸ਼ਨ ਕਿੰਨੇ ਟਾਈਮ ਤੋਂ ਹੋ ਰਹੀ ਸੀ?
ਉਹ ਕਾਫੀ ਟਾਈਮ ਹੋ ਗਿਆ ਮੈਨੂੰ।
ਕਿਉਂਕਿ ਅਹ, ਇਹ ਜ- ਜੀ ਸਾਹਿਬ, ਜਿਹੜੀ ਇਹ ਕੰਸਟਰਕਸ਼ਨ ਸੀ ਘੱਟੋ ਘੱਟ ਛੇ ਮਹੀਨੇ ਪਹਿਲਾਂ ਹੋ ਰਹੀ ਸੀਗੀ, ਤੇ ਉਸ ਤੋਂ ਪਹਿਲਾਂ ਕਿਉਂ ਰੋਕਿਆ ਗਿਆ?
ਹਾਂਜੀ। ਇੱਕ ਦੋ ਵਾਰ ਕਿਹਾ ਸੀ ਉਹਨਾਂ ਨੂੰ।
ਜੀ।
ਹੂੰ।
ਜਿਹੜੇ ਬਾਕੀ ਕੰਸਟਰਕਸ਼ਨ ਹੋਰ ਰੋਡ ਤੇ ਹੋਈਆਂ ਨੇ, ਉਹਨਾਂ ਬਾਰੇ ਕੀ ਕਹੋਗੇ?
ਜੋ ਸਾਡੇ ਧਿਆਨ ਵਿੱਚ ਆਊਗਾ, ਅਸੀਂ ਉਹਦਾ ਕ- ਜ਼ਰੂਰ ਕਾਰਵਾਈ ਕਰਾਂਗੇ।
ਕੀ ਇਹ ਸ਼ਿਕਾਇਤ ਹੋਣ ਤੇ ਹੀ ਕਾਰਵਾਈ ਹੁੰਦੀ ਹੈ ਜਾਂ ਤੁਸੀਂ ਆਪਣੇ ਤੋਂ ਐਕਸ਼ਨ ਵੀ ਲੈਂਦੇ ਹੋ?
ਨਹੀਂ, ਕਈ ਵਾਰ ਅਸੀਂ ਆਪ ਵੀ ਜਾਂਦੇ ਜਾਂ ਮੌਕੇ ਦੇਖਣ, ਏਰੀਆ ਜ਼ਿਆਦਾ ਹੋਣ ਕਰਕੇ ਨਹੀਂ ਇੰਨਾ ਉਹ ਕਰ ਪਾ ਰਹੇ, ਪਰ ਜਦੋਂ ਸਾਨੂੰ ਪਤਾ।
ਜਦ ਇਸ ਇਸ ਰੋਡ ਦੇ ਉੱਪਰ ਹੀ ਹੋਰ ਬਹੁਤ ਕੰਸਟਰਕਸ਼ਨ ਹੋਈਆਂ ਤੇਤੀ ਫੁੱਟ ਦੀ ਛੱਡੀ ਤੋਂ ਬਣੀ ਅਧਾਰੀ ਉਸ ਦੇ ਕੀਤੀਆਂ ਗਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਫਿਲਹਾਲ ਹਜੇ ਤਾਂ ਕੋਈ ਧਿਆਨ ਚ ਆਇਆ ਨਹੀਂ। ਜਦੋਂ ਵੀ ਆਊ ਕੋਈ ਨਾ, ਜ਼ਰੂਰ ਕਰਾਂਗੇ।